Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਪੈਟਰੋਲ ਪੰਪਾਂ ਤੇ ਮਚਿਆ ਹੜਕੰਪ, ਦੇਖੋ ਕਿਵੇਂ ਲੋਕਾਂ ਵਿੱਚ ਮਚ ਰਹੀ ਹੈ ਹਾਹਾਕਾਰ। ਅਜਿਹਾ ਇਸ ਕਰਕੇ ਹੈ ਕਿਉਂਕਿ ਟਰੱਕ ਡਰਾਈਵਰ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਪ੍ਰਦਰਸ਼ਨ ਲੋਕਾਂ ਦੇ ਦੱਸਣ ਮੁਤਾਬਕ ਜੋ centersarkar ਵੱਲੋਂ ਡਰਾਈਵਰਾਂ ਲਈ ਬਣਾਏ ਨਵੇਂ ਕਾਨੂੰਨ ਕਾਰਨ ਹੋਇਆ ਹੈ, ਜਿਸ ਵਿੱਚ ਡਰਾਈਵਰ ਕੋਲੋਂ ਕੋਈ ਵੀ ਦੁਰਘਟਨਾ ਕਾਰਨ ਮੌਤ ਹੋ ਜਾਂਦੀ ਹੈ ਤਾਂ ਡਰਾਈਵਰ ਨੂੰ 10 ਸਾਲ ਦੀ ਸਜ਼ਾ ਦਿੱਤੀ ਜਾਵੇਗੀ, ਜਿਸ ਦੇ ਵਿਰੋਧ ਵਿੱਚ ਡਰਾਈਵਰਾਂ ਵੱਲੋਂ ਗੱਡੀਆਂ ਨਹੀਂ ਚਲਾਈਆਂ ਜਾ ਰਹੀਆਂ। ਲੋਕਾਂ ਨੂੰ ਇਹ ਡਰ ਹੈ ਕਿਤੇ ਇਹ ਹੜਤਾਲ ਜ਼ਿਆਦਾ ਸਮਾਂ ਨਾ ਚੱਲੇ, ਜਿਸ ਕਾਰਨ ਉਹਨਾਂ ਨੂੰ ਆਵਾਜਾਈ ਵਿੱਚ ਪਰੇਸ਼ਾਨੀ ਨਾ ਆਵੇ। ਤੁਸੀਂ ਵੀ ਦਿਓ ਆਪਣੀ ਸਲਾਹ ਤੇ ਦੱਸੋ ਕਮੈਂਟ ਵਿੱਚ ਅੱਗੇ ਕੀ ਬਣੇਗਾ ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਤੇ ਜੇਕਰ ਤੁਸੀਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਸਰ ਤੁਹਾਡਾ?
ਮੇਰਾ ਨਾਮ ਜੈਚੰਦ।
ਜੈਚੰਦ ਜੀ, ਪੈਟਰੋਲ ਪਾਉਣ ਆਏ ਹੋ, ਪੈਟਰੋਲ ਪੰਪ ਤੇ ਇੰਨਾ ਰਸ਼ ਹੈ, ਕੀ ਕਾਰਨ ਹੈ ਜੀ?
ਇਹ ਕਾਰਨ ਇਸ ਤਰ੍ਹਾਂ ਜੀ, ਇਹ ਕੋਈ ਹੁਣ ਥੋੜੀ ਦੇਰ ਹੀ ਖਬਰ ਸੁਣੀ ਹੈ ਜਿਹਦੇ ਵਿੱਚ ਨਾ ਆਪਣੇ ਜਿਹੜੇ ਡਰਾਈਵਰ ਤੋਂ ਕੋਈ ਮਤਲਬ ਕਿਸ ਤਰ੍ਹਾਂ ਡਰਾਈਵਰੀ ਕਰਦਾ ਹੈ, ਉਹਦੇ ਕੋਲ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤੇ ਉਹਦੇ ਵਿੱਚ ਕੋਈ ਕਿਸੇ ਆਦਮੀ ਦੀ ਮੌਤ ਹੋ ਜਾਂਦੀ ਹੈ।
ਜੀ। ਹਾਂਜੀ। ਜੀ।
ਉਹਦੇ ਵਿੱਚ ਉਸ ਵੇਲੇ ਮੋਦੀ ਨੇ, ਪ੍ਰਧਾਨ ਮੰਤਰੀ ਨੇ ਨਵਾਂ ਕਾਨੂੰਨ ਬਣਾਇਆ ਹੈ, ਜਿਹਦੇ ਵਿੱਚ 10 ਸਾਲ ਦੀ ਸਜ਼ਾ ਹੈ।
ਜੀ।
ਉਸ ਦੇ ਵਿਰੋਧ ਵਿੱਚ ਜੋ ਵੀ ਡਰਾਈਵਰ ਹੈ ਜਾਂ ਵੀ ਆਪਣੇ ਭਾਰਤ ਦੇ ਜੋ ਵੀ ਡਰਾਈਵਰ ਹੈਗੇ ਨੇ, ਉਹਨਾਂ ਨੇ ਇਸ ਵਿਰੋਧ ਵਿੱਚ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ ਕਰਨੇ ਸ਼ੁਰੂ ਕਰਤੇ ਨੇ ਵੀ ਜਿਹੜਾ ਹੈਗਾ ਇਹ ਕਾਨੂੰਨ ਸਾਡੇ ਹਿਸਾਬ ਨਾਲ ਗਲਤ ਬਣਿਆ ਹੈ। ਇਸ ਕਰਕੇ ਉਹਨਾਂ ਨੇ ਪ੍ਰਦਰਸ਼ਨ ਸ਼ੁਰੂ ਕੀਤੇ ਨੇ।
ਕਹਿਣ ਤੋਂ ਮਤਲਬ ਟਰਾਂਸਪੋਰਟੇਸ਼ਨ ਬੰਦ ਹੋ ਗਈ ਹੈ।
ਹਾਂਜੀ, ਹਾਂਜੀ।
ਉਹ ਬੰਦ ਕਰ ਰਹੇ ਹੈ, ਉਸ ਕਾਰਨ ਪਰੇਸ਼ਾਨੀ ਆ ਰਹੀ ਹੈ।
ਹਾਂਜੀ, ਤੇ ਜਿਹੜਾ ਹੈਗਾ ਜਦੋਂ ਡਰਾਈਵਰੀ, ਮਤਲਬ ਡਰਾਈਵਰ ਕੋਈ ਗੱਡੀਆਂ ਨਹੀਂ ਚਲਾਉਣਗੇ, ਪੈਟਰੋਲ ਇੱਥੇ ਨਹੀਂ ਆਊਗਾ, ਜੋ ਕਿਸਾਨ ਹੈਗਾ ਜਾਂ ਕੋਈ ਕਿਸੇ ਨੇ ਵਹੀਕਲ, ਕੋਈ ਆਪਣਾ ਮੁਲਾਜ਼ਮ ਹੈ, ਜਿਹਨੇ ਕੋਈ ਸਰਵਿਸ ਕਰਦਾ ਹੈ, ਉਹ ਇਸ ਕਰਕੇ ਇੱਥੇ ਰਸ਼ ਪੈ ਗਿਆ ਵੀ ਪੈਟਰੋਲ ਡੀਜ਼ਲ ਮਤਲਬ ਅਸੀਂ ਇਕੱਠਾ ਕਰ ਲਈਏ, ਕੋਈ ਹਫ਼ਤਾ 10 ਦਿਨ ਲੱਗ ਸਕਦੇ ਨੇ, ਜਿਹਦੇ ਨਾਲ ਵੀ ਅਸੀਂ ਆਪਦਾ ਆਪਣਾ ਕੋਈ ਕੰਮ ਕਾਰਜ ਮਤਲਬ ਕਰ ਸਕੀਏ।
ਜੀ। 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 ਵੀ ਕਹਿਣ ਤੋਂ ਮਤਲਬ ਆਵਾਜਾਈ ਠੱਪ ਨਾ ਹੋਵੇ।
ਹਾਂਜੀ, ਆਵਾਜਾਈ ਠੱਪ ਨਾ ਹੋਵੇ।
ਕੀ ਇਹ ਜਿਹੜਾ ਕਾਨੂੰਨ ਹੈ, ਸਹੀ ਹੈ?
ਵੈਸੇ ਤਾਂ ਇਹ ਤਾਂ ਹੁਣ ਸਰਕਾਰ ਨੂੰ ਪਤਾ ਹੈ ਜਾਂ ਡਰਾਈਵਰ ਜਿਹੜਾ ਕੰਮ ਕਰਦਾ, ਪਤਾ ਤਾਂ ਉਹਨੂੰ ਹੀ ਹੈ ਜੀ।
ਜੀ, ਜੀ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ ਹਾਂਜੀ ਸਰ, ਪੰਪ ਤੇ ਇੰਨਾ ਰਸ਼ ਹੋ ਰਿਹਾ, ਕੀ ਕਾਰਨ ਹੈ ਜੀ?
ਇਹ ਜੀ ਟਰਾਂਸਪੋਰਟਰਾਂ ਦੀ ਹੜਤਾਲ ਹੋਣ ਕਰਕੇ, ਜਿਹਦੇ ਕਰਕੇ ਮਾਲ ਪੰਪਾਂ ਦਾ ਨਹੀਂ ਆ ਰਿਹਾ ਤੇ ਲੋਕੀ ਹਾਈਪਰ ਹੋ ਰਿਹਾ ਕਿ ਪਤਾ ਨਹੀਂ ਕਦੋਂ ਤੇਲ ਪਹੁੰਚੇਗਾ, ਪੈਟਰੋਲ ਆਏਗਾ, ਡੀਜ਼ਲ ਆਏਗਾ, ਜਿਹਦੇ ਕਰਕੇ ਲੋਕੀ ਨਾਲ ਦੀ ਨਾਲ ਇਹ ਰਸ਼ ਪੈ ਰਿਹਾ, ਪੰਪਾਂ ਤੇ ਪੈ ਰਿਹਾ ਤੇ ਪੰਪ ਕਈ ਡਰਾਈ ਵੀ ਹੋ ਰਿਹਾ। ਸਾਡਾ ਪੰਪ ਵੀ ਬਸ ਥੋੜਾ ਹੀ ਟਾਈਮ ਤੱਕ ਡਰਾਈ ਹੋਣ ਵਾਲਾ ਹੈ। ਤੇ ਅਸੀਂ ਤਾਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਇਹ ਹੜਤਾਲ ਛੇਤੀ ਤੋਂ ਛੇਤੀ ਖੁੱਲੇ ਤੇ ਤੇਲ ਲੋਕਾਂ ਤੱਕ ਅਸੀਂ ਪਹੁੰਚਾਈਏ ਤੇ ਜਿਹਦੇ ਕਰਕੇ ਇਹ ਸਾਰਾ ਪ੍ਰੋਸੈਸ ਵਧੀਆ ਚੱਲੇ, ਆਵਾਜਾਈ।
ਆਵਾਜਾਈ ਠੱਪ ਨਾ ਹੋਵੇ। ਇਹ ਕਾਰਨ ਕੀ ਹੈ ਜੀ?
ਇਹ ਕਾਰਨ ਇਹੀ ਹੈ ਜੀ, ਟਰਾਂਸਪੋਰਟਰਾਂ ਦਾ ਆਪਦਾ ਉਹਨਾਂ ਦਾ ਇੰਡੀਅਨ ਆਇਲ ਜਾਂ ਐਚਪੀ ਕੰਪਨੀ ਨਾਲ ਉਹਨਾਂ ਦਾ ਹੜਤਾਲ ਚੱਲ ਰਹੀ ਹੈ ਤੇ ਉਹ ਉਹਨਾਂ ਦਾ ਆਪਦਾ ਆਪਦਾ ਉਹਨਾਂ ਦਾ ਮਸਲਾ ਚੱਲ ਰਿਹਾ ਹੈ ਤੇ ਕੰਪਨੀ ਦਾ ਸਾਡਾ ਪੰਪਾਂ ਦਾ ਕੋਈ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ। ਇਹ ਟਰਾਂਸਪੋਰਟਰਾਂ ਦਾ ਰੋਲਾ ਚੱਲ ਰਿਹਾ ਹੈ।
ਵੀ ਜਲਦ ਤੋਂ ਜਲਦ ਇਹ ਜਿਹੜੀ ਹੜਤਾਲ ਬੰਦ ਠੀਕ ਹੈ ਜੀ, ਤੁਸੀਂ ਓਨਰ ਹੋ ਇਸ ਪੰਪ ਦੇ?
ਹਾਂਜੀ, ਹੜਤਾਲ ਖੁੱਲਣੀ ਚਾਹੀਦੀ ਹੈ। ਹਾਂਜੀ, ਓਨਰ।
ਜੀ, ਮਿਹਰਬਾਨੀ।
ਠੀਕ।